ਸਹੇਲੀ ਦੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਆ ਕੇ ਆਸ਼ਕ ਨੇ ਕਿਸੇ ਗਵਾਂਢੀ ਦਾ ਕੱਟਾ ਖੋਲ ਕੇ ਵੇਚਤਾ। ਦੁਪਹਿਰੇ ਬਾਰਾਂ ਹਜ਼ਾਰ ਦਾ ਕੱਟਾ ਵੇਚ ਕੇ ਉਸ ਨੂੰ ਆਈਫੋਨ ਲੈ ਕੇ ਦਿੱਤਾ। ਉਸ ਤੇ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਸੀ ਕੁੜੀ ਦੇ ਨਾਲ, ਸਿਰਫ ਗੱਲ ਕਰਕੇ ਕੱਟਾ ਵੇਚਤਾ ਗਵਾਂਢੀਆਂ ਦਾ। ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਉਸ ਮੁੰਡੇ ਨਾਲ ਗੱਲਬਾਤ ਕਰਾਵਾਂਗੇ ਜਿਹੜਾ ਕੁੜੀ ਦੀਆਂ ਗੱਲਾਂ ਦੇ ਵਿੱਚ ਆ ਗਿਆ। ਕਹਿੰਦੇ ਹੁੰਦੇ ਆ ਵੀ ਕੁੜੀਆਂ ਨੇ ਤਾਂ ਰਾਜਿਆਂ ਦੇ ਤਖਤੇ ਪਲਟ ਤੇ, ਲੋਕਾਂ ਦੇ ਘਰ ਬਰਬਾਦ ਕਰਤੇ, ਪਰ ਅੱਜ ਉਸ ਆਸ਼ਕ ਨਾਲ ਮਿਲਾਵਾਂਗੇ ਤੁਹਾਨੂੰ, ਉਸ ਆਸ਼ਕ ਨਾਲ ਮਿਲਾਵਾਂਗੇ ਤੁਹਾਨੂੰ ਜਿਹੜੀ ਅੱਜ ਅਸਲੀਅਤ ਗੱਲ ਵਿਖਾਉਂਦਾ ਵੀ ਕਿਸੇ ਦਾ ਕੱਟਾ ਖੋਲ ਕੇ ਵੇਚਤਾ ਸਿਰਫ ਆਪਣੀ ਗੱਲ ਕਰਨ ਦੇ ਚਸਕੇ ਦੇ ਵਿੱਚ। ਅੱਜ ਉਸ ਮੁੰਡੇ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਤੁਸੀਂ ਦੇਖ ਸਕਦੇ ਹੋ ਦੋਸਤੋ, ਅੱਜ ਕੱਲ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਇਹਨਾਂ ਕੁੜੀਆਂ ਦੇ ਗੱਲਾਂ ਦੇ ਵਿੱਚ ਆਸ਼ਕ ਕੇ ਆ ਕੇ ਆਸ਼ਕ ਇਹੋ ਜਿਹੇ ਕਾਰਨਾਮੇ ਕਰ ਜਾਂਦੇ ਆ ਜਿਨ੍ਹਾਂ ਦੀਆਂ ਕਹਿ ਵੀ ਜੋ ਪੁਸ਼ਤਾਂ ਕਹਿ ਵੀ ਆਪਾਂ ਕਹਿ ਦਈਏ ਵੀ ਪਰਿਵਾਰ ਨੂੰ ਦੁੱਖ, ਇਹੋ ਜਿਹੀਆਂ ਚੀਜ਼ਾਂ ਸਹਿਣ ਕਰਨੀਆਂ ਪੈ ਜਾਂਦੀਆਂ, ਜਿਹਦੇ ਕਰਕੇ ਪਿੰਡ ਦੇ ਵਿੱਚ ਬਦਨਾਮੀ ਹੁੰਦੀ ਆ, ਲੋਕਾਂ ਮੂਹਰੇ ਬਦਨਾਮੀ ਹੁੰਦੀ ਆ ਤੇ ਆਸ਼ਕ ਪੁਣੇ ਦੇ ਵਿੱਚ ਇਹੋ ਜਿਹਾ ਸਿਸਟਮ ਹੋ ਜਾਂਦਾ ਦੋਸਤੋ। ਇਹੋ ਜਿਹੇ ਆਸ਼ਕ ਹੁੰਦੇ ਆ ਜਿਹੜੇ ਕਾਰਨਾਮਾ ਇਹੋ ਜਿਹੇ ਕਰ ਜਾਂਦੇ ਆ ਜਿਹਦੇ ਕਰਕੇ ਬਹੁਤ ਕੁਝ ਹੋ ਜਾਂਦਾ ਦੋਸਤੋ। ਇਹ ਕੁੜੀਆਂ ਆਪਦੇ ਗੱਲਾਂ ਦੇ ਵਿੱਚ ਪਿਆਰੀਆਂ ਪਿਆਰੀਆਂ ਮਿੱਠੀਆਂ ਮਿੱਠੀਆਂ ਗੱਲਾਂ ਦੇ ਵਿੱਚ ਮੁੰਡਿਆਂ ਨੂੰ ਲਿਆ ਕੇ ਬਹੁਤ ਕੁਝ ਕਰਵਾ ਜਾਂਦੀਆਂ। ਤੇ ਗੱਲ ਕਰਾਂਗੇ ਬਾਈ ਨਾਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ, ਇਹਨੂੰ ਕਾਹਤੋਂ ਤੂੰ ਖੇਤ ਦੇ ਵਿੱਚ ਲਿਆ ਕੇ ਇਹਨੂੰ ਫੜੀ ਬੈਠਾ?
ਬਈ ਯਾਰ ਇਹਨੇ ਨਾ ਸਾਡਾ ਕੱਟਾ ਵੇਚਤਾ ਚੋਰੀ ਕਰਕੇ। ਚੋਰੀ ਇਹ ਮੈਂ ਇਹਨੂੰ ਖੇਤ ਸੱਦਿਆ, ਮੈਨੂੰ ਕਿਸੇ ਬੰਦੇ ਨੇ ਦੱਸਤਾ ਨਾ, ਸਾਡੇ ਪਸ਼ੂ ਬਾਹਰ ਬੰਨੇ ਹੁੰਦੇ ਆ, ਜਦੋਂ ਸਾਡੇ ਕਿਸੇ ਬੰਦੇ ਨੇ ਦੱਸਤਾ ਇਹ ਖੋਲ ਕੇ ਲੈ ਜਾਂਦਾ, ਦੁਪਹਿਰੇ ਲੈ ਗਿਆ ਬਾਰਾਂ ਕੁ ਵਜੇ। ਹੁਣ ਗਰਮੀਆਂ ਦੇ ਦਿਨ ਹੁੰਦੇ ਆ ਤੇ ਸਾਰੇ ਤਾਂ ਪਈ ਹੁੰਦੇ ਆ, ਤੇ ਇਹ ਜਦੋਂ ਲੈ ਗਏ ਤਾਂ ਮੈਨੂੰ ਕਿਸੇ ਬੰਦੇ ਨੇ ਦੱਸਤਾ ਵੀ ਐਂ ਕਰਕੇ ਆਹ ਗੱਲ ਆ ਯਾਰ, ਵੀ ਤੁਹਾਡਾ ਕੱਟਾ ਉਹ ਖੋਲ ਕੇ ਲੈ ਗਿਆ। ਤੇ ਅਸੀਂ ਚੱਲ ਇਹਨੂੰ ਪੁੱਛਿਆ ਪਾਛਿਆ, ਪਹਿਲਾਂ ਤਾਂ ਮੰਨਿਆ ਨਹੀਂ, ਫਿਰ ਮੈਂ ਉਹਨੂੰ ਖੇਤ ਸੱਦ ਲਿਆ ਪਿਆਰ ਨਾਲ। ਫਿਰ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਚੱਲ ਕੋਈ ਨਹੀਂ, ਕੱਟਾ ਪੰਜ ਸੱਤ ਹਜ਼ਾਰ ਦਾ ਸੀਗਾ, ਤੂੰ ਮੈਨੂੰ ਗੱਲ ਦੱਸ ਦੇ ਕੀ ਹੋਈ ਆ ਕੀ ਨਹੀਂ ਹੋਈ। ਇਹ ਕਹਿੰਦਾ ਵੀ ਮੈਥੋਂ ਹੋ ਗਈ ਗਲਤੀ, ਪਹਿਲਾਂ ਨੇ ਕਦੇ ਇਹੋ ਜਿਹਾ ਕੰਮ ਨਹੀਂ ਕੀਤਾ ਸੀ ਤੇ ਵਧੀਆ ਆਪਦਾ ਮਿਹਨਤ ਕਰਦਾ ਸੀ। ਕਹਿੰਦਾ ਬਾਈ ਮੈਥੋਂ ਹੋ ਗਈ ਗਲਤੀ। ਮੈਂ ਕਿਹਾ ਕੀ ਹੋਇਆ? ਕਹਿੰਦਾ ਮੈਂ ਕੱਟਾ ਤੁਹਾਡਾ ਚੋਰੀ ਕਰਕੇ ਮੈਂ ਕੱਟੇ ਵਾਲਾ ਨੂੰ ਵੇਚਤਾ। ਮੈਂ ਕਿਹਾ ਫਿਰ ਕਿੰਨੇ ਦਾ ਵੇਚਤਾ? ਕਹਿੰਦਾ ਇੰਨੇ ਦਾ। ਤੇ ਮੈਂ ਕਿਹਾ ਕੀ ਲਿਆ ਤੂੰ ਉਹਦਾ ਇਹੋ ਜਿਹਾ? ਕਹਿੰਦਾ ਮੈਂ ਕੁਛ ਨਹੀਂ ਲਿਆ। ਮੈਂ ਕਿਹਾ ਫਿਰ ਤੂੰ ਲਿਆ ਨਹੀਂ, ਤੂੰ ਨਸ਼ਾ ਪੱਤਾ ਨਹੀਂ ਕਰਦਾ, ਤੂੰ ਕੀਤਾ ਕੀ ਆ? ਕਹਿੰਦਾ ਮੈਂ ਵੇਚ ਕੇ ਆਪਦੀ ਸਹੇਲੀ ਨੂੰ ਫੋਨ ਲੈਤਾ।
ਸਹੇਲੀ ਨੂੰ ਫੋਨ ਲੈ ਕੇ ਦਿੱਤਾ ਕੱਟਾ ਵੇਚ ਕੇ?
ਹਾਂਜੀ ਬਾਈ ਜੀ।
ਕਿੱਥੋਂ ਖੋਲਿਆ ਸੀ ਕੱਟਾ?
ਇਹਨਾਂ ਦੇ ਬਾੜੇ 'ਚ ਬੰਨ੍ਹਿਆ ਪਿਆ ਹੈਗਾ ਬਾਈ।
ਵਾੜੇ 'ਚ ਬੰਨਿਆ ਪਿਆ ਸੀਗਾ?
ਹਾਂਜੀ।
ਤੇ ਕੱਟਾ ਖੋਲ ਕੇ ਫਿਰ ਕਿਹਨੂੰ ਵੇਚਿਆ?
ਉਹ ਕੱਟੇ ਵਾਲਿਆਂ ਨੂੰ ਵੇਚਤਾ ਜੀ।
ਮੂੰਹ ਢੱਕ ਲੈ, ਬਦਨਾਮੀ ਕਰਾਉਣੀ ਹੈ ਪਿੰਡ ਦੇ ਵਿੱਚ ਵੀ ਕਿਹੜਾ ਮੁੰਡਾ ਸੀ ਕੌਣ ਨਹੀਂ ਸੀਗਾ।
ਉਹ ਕੱਟੇ ਵਾਲਿਆਂ ਨੂੰ ਵੇਚਿਆ ਜੀ।
ਹਾਂ ਫੇਰ?
ਇਹ ਤਾਂ ਮੈਂ ਪੈਸੇ ਲੈਣੇ ਹੈਗੇ।
ਕਿੰਨੇ ਰੁਪਏ ਲੈਣੇ ਸੀ ਤੂੰ?
ਇਹ ਸੱਤ ਹਜ਼ਾਰ ਰੁਪਏ ਲੈਣਾ।
ਸੱਤ ਹਜ਼ਾਰ ਰੁਪਏ ਲੈਣਾ ਸੀ ਤੇਥੋਂ?
ਲੈਣਾ ਲੂਣਾ ਕੁਛ ਨਹੀਂ ਸੀ। ਚੱਲ ਮੈਂ ਇਹਨੂੰ ਇਹ ਗੱਲ ਕਹੀ, ਮੈਂ ਚੱਲ ਕੋਈ ਨਹੀਂ, ਤੈਨੂੰ ਕਹਿੰਦਾ ਕੁਛ ਨਹੀਂ, ਵੀ ਤੂੰ ਮੈਨੂੰ ਪਿਆਰ ਨਾਲ ਦੱਸ ਕੀ ਚੀਜ਼ ਆ। ਚੱਲ ਇਹਨੇ ਆਪਦੀ ਸਹੇਲੀ ਨੂੰ ਫੋਨ ਲੈਤਾ, ਪਰ ਮੈਂ ਇਹਨੂੰ ਇੱਥੇ ਬਿਠਾ ਕੇ ਸਮਝਾਇਆ ਵੀ ਸਹੇਲੀਆਂ ਤਾਂ ਟਰੱਕਾਂ ਦੇ ਟਰੱਕ ਬਕਾ ਦਿੰਦੀਆਂ ਹੁੰਦੀਆਂ, ਤੇਰਾ ਤਾਂ ਹਜੇ ਸਾਡਾ ਤਾਂ ਹਜੇ ਕੱਟਾ ਹੀ ਬਕਾਇਆ, ਠੀਕ ਆ, ਹਜੇ ਤਾਂ ਤੇਰਾ ਪਹਿਲਾ ਸਟੈਪ ਹੀ ਆ। ਤੇਰੀ ਦੀ ਮੈਂ ਇਹਨੂੰ ਪੁੱਛਿਆ ਗੱਲ ਕਿੰਨਾ ਚਿਰ ਹੋ ਗਿਆ ਤੇਰੇ ਨਾਲ ਕਰਦੀ ਨੂੰ? ਕਹਿੰਦਾ ਹਜੇ ਤਾਂ ਸਟਾਰਟ ਕਰਨੀ ਆ ਗੱਲ।
ਜਦੋਂ ਹਜੇ ਸਟਾਰਟ ਕਰਨੀ ਆ, ਸੱਤ ਹਜ਼ਾਰ ਮੁੱਲ ਪਤਾ ਗੱਲ ਸਟਾਰਟ ਕਰਨ ਦਾ, ਤੇ ਗੱਲ ਜਦੋਂ ਫਿਰ ਸਟਾਰਟ ਹੋ ਕੇ ਤੇ ਜਦੋਂ ਰੇਸ਼ ਫੜ ਕੇ ਗੱਡੀ ਲੀਹ ਤੇ ਚੜੂਗੀ ਤੇ ਉਦੋਂ ਬਾਅਦ ਕੀ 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 ਵਿਕੂਗਾ? ਮੈਨੂੰ ਤਾਂ ਐਂ ਕਿਤੇ ਗੁਰਦੇ ਵੇਚ ਕੇ ਨਾ ਖਾ ਜੇ ਉਹ।
ਅੱਛਾ, ਅਹ, ਕਿੰਨਾ ਟਾਈਮ ਹੋ ਗਿਆ ਗੱਲ ਨੂੰ? ਦਸ ਤਿੰਨ ਚਾਰ ਦਿਨ ਹੋਇਆ ਕਿ ਬਹੁਤ ਟਾਈਮ ਹੋ ਗਿਆ?
ਨਹੀਂ ਬਾਈ, ਜ਼ਿਆਦਾ ਬਹੁਤ ਟਾਈਮ ਹੋ ਗਿਆ, ਤਿੰਨ ਚਾਰ ਮਹੀਨੇ ਹੋ ਗਏ।
ਕਿੰਨਾ ਟਾਈਮ? ਤਿੰਨ ਚਾਰ ਮਹੀਨੇ ਹੋ ਗਏ ਇਹ ਤਾਂ ਕਹਿੰਦਾ।
ਫਿਰਦਾ ਮਗਰ ਆ ਉਹਨੂੰ, ਕਹਿੰਦਾ ਮੇਰੇ ਨਾਲ ਗੱਲ ਕਰ ਲਾ।
ਹੂੰ।
ਉਹ ਕਹਿੰਦੀ ਮੇਰੇ ਕੋਲ ਫੋਨ ਹੀ ਹੈ ਨਹੀਂ, ਮੈਂ ਗੱਲ ਕਿੱਥੋਂ ਕਰਾਂ? ਮੈਨੂੰ ਸਾਰੀ ਦੱਸਦਾ, ਹੁਣ ਕੈਮਰੇ ਤੋਂ ਡਰਦਾ ਏ ਥੋੜਾ ਜਿਹਾ।
ਅੱਛਾ ਅੱਛਾ, ਤੈਨੂੰ ਕਹਿੰਦੀ ਮੇਰੇ ਕੋਲ ਫੋਨ ਹੈ ਨਹੀਂ,
ਹਾਂ ਬਾਈ, ਫੋਨ ਉਹ ਕਹਿੰਦੀ ਮੇਰੇ ਕੋਲ ਹੈ ਨਹੀਂ ਗਾ, ਮੈਨੂੰ ਕਹਿੰਦੀ ਜਿੱਥੋਂ ਕਹਿੰਦੀ ਮਰਜ਼ੀ ਹੱਲ ਕਰਕੇ ਦੇ।
ਇਹ ਫੋਨ ਮੈਨੂੰ ਲਿਆ ਕੇ ਦੇ।
ਹਾਂ ਹਾਂ।
ਹਾਂ ਹਾਂ,
ਫੋਨ ਆਏ ਵੀ ਨਹੀਂ ਵੀ ਛੋਟਾ ਵੀ ਨਹੀਂ ਮੰਗਿਆ ਜਿਹੜਾ ਹਜ਼ਾਰ ਪੰਜ ਸੌ ਵਾਲਾ ਵੀ, ਕਹਿੰਦੀ ਮੈਨੂੰ ਵੱਡਾ ਫੋਨ ਲੈ ਕੇ ਦੇਈਂ।
ਕਿਹੜਾ ਫੋਨ?
ਟੱਚ ਬਾਈ।
ਟੱਚ ਫੋਨ ਲੈ ਕੇ ਦੇ।
ਹਾਂ।
ਆਖਿਆ ਬਾਤ ਆ ਦੋਸਤੋ, ਇਹ ਉਹ ਮੁੰਡਾ ਜਿਹੜਾ ਬਹਾਦਰੀ ਵਿਖਾ ਕੇ ਇਹਨਾਂ ਦੇ ਵਾੜੇ ਦੇ ਵਿੱਚੋਂ ਕੱਟਾ ਖੋਲ ਕੇ ਵੇਚ ਕੇ ਉਹਦੇ ਪੈਸਿਆਂ ਦਾ ਫੋਨ ਲੈ ਕੇ ਆਪਣੀ ਸਹੇਲੀ ਨੂੰ ਦਿੰਦਾ, ਸਿਰਫ ਗੱਲ ਕਰਨ ਦੇ ਚਸਕੇ ਦੇ ਵਿੱਚ। ਇਸ ਬੰਦੇ ਤੋਂ ਇਹ ਬੰਦਾ ਕਹਿੰਦਾ ਕਹਿੰਦਾ ਮੈਂ ਪੈਸੇ ਲੈਣੇ ਆ ਸੱਤ ਹਜ਼ਾਰ ਰੁਪਇਆ, ਦਿੰਦਾ ਨਹੀਂ ਸੀ। ਇਹਨਾਂ ਦੇ ਵਾੜੇ ਦੇ ਵਿੱਚ ਮੈਂ ਕੱਟਾ ਖੋਲ ਲਿਆ, ਜਿਹਦੇ ਨਾਲ ਮੈਂ ਖੁਸ਼ ਹਾਂ ਹੁਣ। ਅੱਛਾ, ਤੈਨੂੰ ਹੁਣ ਇਹਨੇ ਫੜ ਲਿਆ ਵੀ ਇਹਨੂੰ ਇਹਨੂੰ ਕਿਵੇਂ ਪਤਾ ਲੱਗਿਆ ਵੀ ਅਹ, ਕਿ ਕੈਮਰੇ ਕੁਮਰੇ ਲੱਗੇ ਸੀ ਤੇਰੇ ਕ- ਵਾੜੇ 'ਚ?
ਕੈਮਰੇ ਨਹੀਂ ਲੱਗੇ ਬਈ।
ਹੂੰ
ਜਿਹੜਾ ਜੇ ਉਹ ਬੰਦਾ ਕਿਤੇ ਨੂੰ ਨਾ ਵੇਂਦਾ, ਸਾਡੇ ਨਾਲ ਦੇ ਘਰ ਵਾਲਾ ਉੱਥੇ ਘਰ ਪਾਇਆ ਬਾੜੇ ਦੇ ਨਾਲ ਅਗਲੇ ਦਾ, ਉਹ ਕਿਤੇ ਤਾਂ ਤੋਂ ਚੜਿਆ ਹੋਣਾ ਕੋਠੇ ਤੇ, ਕੋਈ ਹੋਊਗਾ ਕੋਈ ਕੰਮ ਉਹਨੂੰ ਹਨਾ, ਉਹਨੇ ਕਿਤੇ ਦੇਖ ਲਿਆ ਉਹਨੂੰ ਖੋਲ ਕੇ ਲੈ ਕੇ ਜਾਂਦੇ ਨੂੰ।
ਹੂੰ ਹੂੰ ਹੂੰ
ਉਹਨੂੰ ਐਂ ਸੀਗਾ ਵੀ ਚੱਲ ਇਹਦੇ ਨਾਲ ਵੀ ਰਹਿੰਦਾ ਆਉਂਦਾ ਹਨਾ, ਤੇ ਵੀ ਕੀ ਪਤਾ ਉਹਨੇ ਕਿਹਾ ਹੋਵੇ ਵੀ ਚੱਲ ਖੋਲ ਕੇ ਵੇਚ ਦੇ ਯਾਰ। ਤੇ ਉਹਨੇ ਮੈਨੂੰ ਪੁੱਛਿਆ, ਮੈਨੂੰ ਕਹਿੰਦਾ ਕੱਟਾ ਵੇਚਤਾ?
ਹੂੰ
ਮੈਂ ਕਿਹਾ ਨਹੀਂ ਯਾਰ, ਕੱਟਾ ਤਾਂ ਆਪਣੇ ਬਾੜੇ 'ਚ ਬੰਨਿਆ ਹੋਇਆ। ਕਹਿੰਦਾ ਉਹ ਲਈ ਜਾਂਦੇ ਖੋਲ ਕੇ ਯਾਰ।
ਹੂੰ।
ਫਿਰ ਮੈਂ ਉਸ ਤੋਂ ਬਾਅਦ ਇਹਨੂੰ ਫੋਨ ਫਾਨ ਲਾਇਆ, ਇਹਨੂੰ ਸੱਦਿਆ, ਫਿਰ ਉਹਨੂੰ ਸਮਝਾਇਆ, ਫਿਰ ਮੈਂ ਇਹਨੂੰ ਹੁਣ ਇਹਨੂੰ ਐਂ ਪਿਆਰ ਨਾਲ ਸਮਝਾਉਣਾ, ਦੇਖ।
ਅੱਛਾ, ਉਹਨੇ ਵੇਖ ਲਿਆ ਸੀ ਵੀ ਇਹ ਮੁੰਡਾ?
ਹਾਂ, ਤੇ ਫਿਰ ਮੈਂ ਇਹਨੂੰ ਹੁਣ ਸਮਝਾਇਆ ਵੀ ਭਾਈ ਇਹ ਚੀਜ਼ਾਂ ਨਹੀਂ ਕਰੀਦੀਆਂ ਹੁੰਦੀਆਂ, ਇਹ ਤਾਂ ਵੱਡੇ ਵੱਡੇ ਰਾਜਿਆਂ ਦੇ ਮਹਿਲ ਬਕਾਤੇ ਸੀ ਇਹਨਾਂ ਨੇ ਤਾਂ, ਠੀਕ ਆ ਨਾ।
ਹੂੰ ਹੂੰ
ਜੇ ਉਹ ਪਹਿਲੇ ਅੱਜ ਤੇਰਾ ਸੱਤ ਹਜ਼ਾਰ 'ਚ ਤੇਰਾ ਪਿਆਰ ਸਟਾਰਟ ਹੋਇਆ ਤੇ ਜਦੋਂ ਖਤਮ ਜਾਂ ਲੀਹ ਤੇ ਚੜੂਗਾ ਤਾਂ ਨੂੰ ਜਾਊਗਾ, ਲੱਖਾਂ 'ਚ ਹੀ ਉੱਠ ਜਾਣਾ।
ਹੂੰ। ਅੱਛਾ, ਕਿੰਨੇ ਵਜੇ ਖੋਲਿਆ ਸੀਗਾ ਕੱਟਾ ਇਹਨਾਂ ਦਾ?
ਇਹ ਬਾਰਾਂ ਬਾਈ, ਸਾਢੇ ਬਾਰਾਂ ਵਜੇ।
ਬਾਰਾਂ ਸਾਢੇ ਬਾਰਾਂ ਦੁਪਹਿਰੇ?
ਹਾਂ ਹਾਂ, ਤੇ ਬਾਰੇ ਬਾਈ ਸਾਰੇ ਸੁੱਤੇ ਪਏ ਹੁੰਦੇ।
ਦੁਪਹਿਰੇ ਸਾਰੇ ਸੁੱਤੇ ਹੁੰਦੇ ਆ।
ਹਾਂ ਬਾਈ।
ਹਾਂ, ਫੇਰ ਪਲਾਨ ਕਿਵੇਂ ਬਣਾਇਆ ਇਹ ਕੱਟਾ ਖੋਲ੍ਹਣ ਦਾ? ਪਲਾਨ ਕਿਵੇਂ ਬਣਾਇਆ ਵੀ ਪਹਿਲਾਂ ਵੀ ਗੇੜੇ ਲਾਉਂਦਾ ਰਿਹਾ ਵੀ ਇੱਕ ਪਹਿਲੀ ਵਾਰੀ 'ਚ ਹੀ ਕਰਤਾ ਕੰਮ ਇਹ?
ਨਾ ਬਾਈ, ਜਦੋਂ ਇਹਦੇ ਕੋਲ ਮੈਂ ਦੋ ਤਿੰਨ ਵਾਰੀ ਘਰੇ ਗਿਆ ਹੈਗਾ, ਇਹ ਮੈਨੂੰ ਲਾਰੇ ਲਾਏਗਾ ਬਈ ਕੱਲ੍ਹ ਨੂੰ ਦੇ ਦੂੰਗਾ ਪੈਸੇ, ਅੱਜ ਦੇਣਾ।
ਹੂੰ ਹੂੰ ਹੂੰ
ਇਹਨੂੰ ਫਿਰ ਮੈਂ ਕਿਹਾ ਬਾਈ ਮੈਂ ਤਾਂ ਠੀਕ ਹੈ ਤੇਰੀ ਨਹੀਂ ਕੋਈ ਚੀਜ਼ ਲੈ ਜਾਊਂਗਾ ਖੋਲ੍ਹ ਕੇ।
ਹੂੰ ਹੂੰ
ਇਹ ਮੈਨੂੰ ਕਹਿੰਦਾ ਕੋਈ ਨਹੀਂ ਬਾਈ ਦੇ ਦੂੰਗਾ, ਅਤੇ ਹਾਂ ਫਿਰ ਬਾਈ ਮੈਂ ਤਾਂ ਕੱਟਾ ਹੀ ਖੋਲ੍ਹ ਲਿਆ।
ਹਾਂ, ਦੁਪਹਿਰੇ ਕੋਈ ਨਹੀਂ ਸੀਗਾ?
ਹਾਂ ਕਿ ਕੱਟਾ ਖੋਲ੍ਹ ਕੇ। ਨਾ, ਕੋਈ ਨਹੀਂ ਸੀਗਾ ਬਾਈ।
ਇਹ ਕਹਿੰਦਾ ਕਹਿੰਦਾ ਕਿਸੇ ਨੇ ਵੇਖ ਲਿਆ ਕਿ ਤੇ ਤੇ ਤੇਰੇ ਹਿਸਾਬ ਨਾਲ ਵੇਖਿਆ ਤੈਨੂੰ ਕਿਸੇ ਨੇ?
ਨਾ, ਕਿਸੇ ਨੇ ਨਹੀਂ ਦੇਖਿਆ ਬਾਈ।
ਕਿਸੇ ਨੇ ਨੀ ਵੇਖਿਆ ਇਹ ਕਹਿੰਦਾ ਮੈਨੂੰ।
ਤੇ ਫਿਰ ਇਹਨੂੰ ਕਹ, ਇਹਨੂੰ ਐਂ ਪੁੱਛੀ ਵੀ ਇਹਨੂੰ ਕਹ ਤੂੰ ਦੱਸ ਕੇ ਗਿਆ ਸੀ ਮੈਨੂੰ ਮੈਂ ਤੇਰਾ ਕੱਟਾ ਖੋਲ ਕੇ ਲੈ ਕੇ ਚੱਲਿਆ।
ਅੱਛਾ, ਉਹ ਸਹੇਲੀ ਨੂੰ ਫੋਨ ਦੇਤਾ ਹੁਣ ਵੇਚ ਕੇ?
ਹਾਂ ਬਾਈ ਦੇਤਾ।
ਤੇ ਕਰਦੀ ਹੈ ਗੱਲ?
ਹਾਂ ਬਾਈ ਕਰਦੀ ਆ।
ਹੈਂ, ਕਿੰਨਾ ਟਾਈਮ ਹੋ ਗਿਆ ਗੱਲ ਕਰਦੇ ਨੂੰ?
ਦੋ ਛੇ ਸੱਤ ਦਿਨ ਹੋ ਗਏ ਬਾਈ।
ਛੇ ਸੱਤ ਦਿਨ ਹੋ ਗਏ। ਛੇ ਸੱਤ ਦਿਨ ਹੋ ਗਏ। ਕਹਿੰਦਾ ਮੈਂ ਕੱਟਾ ਖੋਲ ਕੇ, ਕਹਿੰਦਾ ਇਹ ਤੋਂ ਪੈਸੇ ਮੰਗੇ, ਕਹਿੰਦਾ ਮੈਂ ਪੈਸੇ ਨਹੀਂ ਦੇ ਸਕਦਾ ਤੈਨੂੰ, ਕਹਿੰਦਾ ਮੈਂ ਗੁੱਸੇ ਦੇ ਵਿੱਚ ਆ ਕੇ ਇਹਦਾ ਕੱਟਾ ਹੀ ਖੋਲ ਲਿਆ। ਅੱਛਾ ਬਈ, ਅ, ਹੁਣ ਅ, ਉਹਦੇ ਨਾਲ ਗੱਲ ਕਰਦਾ। ਅੱਛਾ, ਵਿਆਹ ਵੀ ਕਰਾਉਣਾ ਉਹਦੇ ਨਾਲ?
ਹਾਂ ਬਾਈ, ਵਿਆਹ ਵੀ ਕਰਵਾਉਣਾ।
ਕਿੱਥੋਂ ਦੀ ਹੈ ਕੁੜੀ ਉਹ?
ਇੱਥੇ ਸ਼ਹਿਰ ਦੀ ਆ ਬਈ।
ਅੱਛਾ,
ਸ਼ਹਿਰ ਦੀ ਆ?
ਹਾਂ।
ਅੱਛਾ, ਫਿਰ ਤੇਰੇ ਨਾਲ ਕਿਵੇਂ ਸੈੱਟ ਹੋਈ ਉਹ ਗੱਲ, ਤੇਰੇ ਨਾਲ ਕਿਵੇਂ ਕਰਨਾ ਸਟਾਰਟ ਕੀਤੀ ਉਹਨੇ?
ਇੰਸਟਾ 'ਤੇ ਹੁੰਦੀ ਗੀ ਬਈ।
ਇੰਸਟਾ ਤੇ ਪਹਿਲਾਂ ਇੰਸਟਾ ਤੇ ਕਲਾਮ ਹੁੰਦੀ ਗੱਲ ਕਰਦੇ।
ਹਾਂ ਹਾਂ ਬਈ।
ਇਹਨੂੰ ਐਂ ਪੁੱਛਣ ਵਾਲਾ ਹੋਵੇ, ਵੇਖ ਯਾਰ, ਇਹਨੂੰ ਕਹੀ ਜਾਂਦੀ ਮੇਰੇ ਕੋਲ ਫੋਨ ਹੈ ਨਹੀਂ। ਇਹ ਕਹਿੰਦਾ ਵੀ ਮੈਂ ਇੰਸਟਾ ਤੇ ਮੇਰੇ ਨਾਲ ਗੱਲ ਕਰਦੀ ਆ। ਇੱਕ ਪਾਸੇ ਤਾਂ ਇਹ ਕਹਿੰਦੀ ਮੇਰੇ ਕੋਲ ਫੋਨ ਹੈ ਨਹੀਂ, ਫਿਰ ਇੰਸਟਾ ਕਾਹਤੇ ਚਲਾਉਂਦੀ ਉਹ?
ਡੈਡੀ ਵਾਲੇ ਫੋਨ ਤੇ ਚਲਾਉਂਦੀ ਕਿ ਮੰਮੀ ਵਾਲੇ?
ਡੋਲੂ ਕੇ ਰੱਖ ਕੇ ਚਲਾਉਂਦੀ ਆ।
ਉਹ ਪਤਾ ਨਹੀਂ ਬਈ, ਮੈਂ ਨਾ ਦਿਹਾੜੀ ਜਾਂਦਾ ਹੁੰਦਾ ਹੈਗਾ, ਉੱਥੋਂ ਮੇਰੇ ਨਾਲ ਗੱਲਬਾਤ ਸੈੱਟ ਹੋ ਗਈ।
ਹਾਂ, ਅੱਛਾ, ਦਿਹਾੜੀ ਜਾਂਦਾ ਹੁੰਦਾ ਸੀ। ਕਿੱਥੇ ਜਾਂਦਾ ਹੁੰਦਾ ਸੀ, ਸ਼ਹਿਰ 'ਚ?
ਹਾਂ ਹਾਂ ਬਈ। ਹਾਂ ਬਈ, ਸ਼ਹਿਰ 'ਚ ਹੀ।
ਅੱਛਾ, ਫੇਰ?
ਉੱਥੋਂ ਉੱਥੋਂ ਗੱਲਬਾਤ ਮੇਰੀ ਹੌਲੀ ਹੌਲੀ ਸ਼ੁਰੂ ਕਹਾਣੀ ਹੋ ਗਈ।
ਹਾਂ
ਉਹ ਪਹਿਲਾਂ ਮੈਨੂੰ ਆਪਦੇ ਪਿਓ ਵਾਲੇ ਫੋਨ ਤੋਂ ਲਾਉਂਦੀ ਹੁੰਦੀ ਸੀ ਫੋਨ।
ਹਾਂ
ਉਹ ਤੋਂ ਬਾਅਦ ਫਿਰ ਹੌਲੀ ਹੌਲੀ ਮੈਨੂੰ ਕਹਿੰਦੀ ਵੀ ਮੈਨੂੰ ਕਹਿੰਦੀ ਅੱਡ ਫੋਨ ਲੈ ਦੇ।
ਹਾਂ
ਮੈਂ ਕਿਹਾ ਵੀ ਕੋਈ ਗੱਲ ਨਹੀਂ ਜੀ, ਲੈ ਦੂੰਗਾ।
ਹਾਂ
ਉਹ ਤੋਂ ਬਾਅਦ ਫਿਰ ਮੈਂ ਇਹਦੇ ਪੈਸੇ ਲੈਤੇ ਜੀ, ਇਹਨੇ ਮੈਨੂੰ
ਹਾਂ ਜਵਾਬ ਦੇ।
ਪੈਸੇ ਨਹੀਂ ਲਏ ਯਾਰ, ਮੈਂ ਦੱਸਦਾ ਤੈਨੂੰ ਗੱਲ।
ਜਵਾਬ ਦੇ ਤਾ।
ਇਹ ਕਰਦੇ ਆ ਪੱਕੀ ਸਾਰੀ ਦਾ ਕੰਮ। ਇਹਦਾ ਡੈਡੀ ਮਿਸਤਰੀ ਹੈ ਤੇ ਇਹ ਨਾਲ ਉਹਦੇ ਲੇਬਰ ਜਾਂਦੀ ਹੈ, ਪੰਜ ਛੇ ਜਣੇ ਜਾਂਦੇ ਨਾਲ, ਇਹਨੂੰ ਲਿਜਾਣ ਲੱਗ ਗਿਆ, ਪੜ੍ਹਨੋਂ ਹਟ ਗਿਆ ਸੀ ਇਹ। ਠੀਕ ਆ। ਉਹ ਭਾਈ ਹੁਣ ਉਹਨੇ ਨੇ ਕਿਤੇ ਜਨਾਨੀ ਨੇ ਸੋਚਿਆ, ਉਹਨੇ ਕੁੜੀ ਨੇ, ਹੁਣ ਇਹਦੇ ਨਾਲ ਤਾਂ ਮੈਂ ਦੇ- ਇਹਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਦਸ ਸਾਲ ਵੱਡੀ ਹੈ ਤੂੰ ਉਹ। ਠੀਕ ਆ। ਉਹਨੇ ਇਹ ਚੀਜ਼ ਸੋਚੀ ਵੀ ਚੱਲ ਪੰਜ ਸੌ ਰੁਪਈਆ ਦਿਹਾੜੀ ਵਧੀਆ ਕਮਾਉਂਦਾ, ਡੇਲੀ ਦਾ ਕੰਮ ਆ, ਪੰਦਰਾਂ ਹਜ਼ਾਰ ਰੁਪਈਏ ਦੀ ਜੇਬ 'ਚ ਆਉਂਦਾ, ਵੀ ਜੇ ਮੈਂ ਪੰਜ ਸੱਤ ਹਜ਼ਾਰ ਦਸ ਵੀ ਖਾ ਲੂੰਗੀ ਕੁਛ ਨਹੀਂ। ਇਹਨੂੰ ਐ ਨਹੀਂ ਨਾ ਪਤਾ ਸੀ ਵੀ ਸਾਰੇ ਪੈਸੇ ਤਾਂ ਇਹਦਾ ਪਿਓ ਫੜ ਲੈਂਦਾ, ਇਹਨੂੰ ਤਾਂ ਸੌ ਰੁਪਈਆ ਖਾਣ ਪੀਣ ਵਾਸਤੇ ਵੀ ਨਹੀਂ ਦਿੰਦਾ।
ਹੂੰ
ਠੀਕ ਆ। ਉਦੋਂ ਮੁੜ ਕੇ ਕੀ ਗੱਲ ਹੁੰਦੀ ਹੁੰਦੀ ਆ, ਸਾਰਾ ਇਹਨੂੰ ਲਾਲਚ ਦੇ ਕੇ ਵੀ ਆਪਾਂ ਐਂ ਪਿਆਰ ਦੀਆਂ ਗੱਲਾਂ ਤੇ ਕਿਸੇ ਫੋਨ ਤੋਂ ਭਲਾ ਆਪਦੇ ਕੋਲੇ ਹੋਵੇ ਉਹ, ਇਹਨੂੰ ਦਸ ਦੋ ਚਾਰ ਘੰਟੇ ਘੰਟਾ ਫੋਨ ਤੇ ਗੱਲਾਂ ਕਰਦੀ ਰਾਤ ਨੂੰ। ਇਹ ਲਾਲਚ 'ਚ ਵੜ ਗਿਆ ਬਈ। ਜਦੋਂ ਲਾਲਚ 'ਚ ਵੜ ਗਿਆ, ਇਹਨੇ ਮੇਰਾ ਕੱਟਾ ਖੋਲ੍ਹ ਲਿਆ, ਖੋਲ੍ਹ ਕੇ ਵੇਚਤਾ। ਹੁਣ ਇਹ ਤੂੰ ਵੀ ਕੱਟਾ ਇਹਨੇ ਮੇਰਾ ਖੋਲ੍ਹ ਕੇ ਲੈ ਗਿਆ, ਇਹ 'ਚ ਇਹ ਲਾਲਚ ਵੜ ਗਿਆ। ਕੱਲ੍ਹ ਨੂੰ ਕੱਟਾ ਸਹੇਲੀ ਕਰਕੇ ਫੋਨ ਲੈ ਕੇ ਦੇਣ ਵਾਸਤੇ।
ਕਾਹਦੇ ਕਰਕੇ ਖੋਲਿਆ ਕੱਟਾ? ਸਹੇਲੀ ਨੂੰ ਫੋ- ਫੋਨ ਫਾਨ ਦੇਣਾ। ਹੂੰ
ਤੇ ਹੁਣ ਜੇ ਅੱਜ ਮੇਰਾ ਕੱਟਾ ਖੋਲ੍ਹਿਆ, ਕੱਲ੍ਹ ਨੂੰ ਮੱਝ ਖੋਲ੍ਹ ਕੇ ਲੈ ਗਿਆ ਫੇਰ
ਕੁਛ ਨਹੀਂ ਬਈ, ਮੈਂ ਠੀਕ ਹੈ ਤਾਂ ਕੋਈ ਠੀਕ ਹੈ ਪੈਸੇ ਨਹੀਂ ਲੈਣੇ ਹੈਗੇ।
ਹੂੰ
ਇਹਦਾ ਮੈਂ ਕੱਟਾ ਸਹੇਲੀ ਮਾਰੇ ਨਹੀਂ ਵੇਚਿਆ ਹੈਗਾ।
ਹੂੰ
ਠੀਕ ਹੈ ਵੀ ਜੇ ਇਹ ਮੈਨੂੰ ਕਹਿੰਦਾ ਮੇਰਾ ਕੱਟਾ ਬੋਲ ਦੇ ਮੋੜ ਦੇ ਇਹਦਾ, ਠੀਕ ਹੈ ਮੈਂ ਕੱਟਾ ਮੋੜ ਦੂੰਗਾ।
ਹੂੰ
ਕਿੱਥੋਂ ਮੋੜੂ ਇਹ ਕੱਟਾ? ਮੈਨੂੰ ਇਹ ਦੱਸ ਦੇ, ਇਹਦੇ ਕੋਲ ਤਾਂ ਪੈਸੇ ਤਾਂ ਹੁੰਦੇ ਨਹੀਂ।
ਕੱਟਾ ਕਿੱਥੋਂ ਮੋੜੇਗਾ?
ਮੈਂ ਕਿਸੇ ਦਾ ਹੋਰ ਬੰਨ੍ਹ ਕੇ ਲਿਆ ਦੂੰਗਾ ਬਈ ਇਹਦੇ ਬਾੜੇ 'ਚ ਯਾਰ, ਹੋਰ ਕਿਸੇ ਦਾ ਖੋਲ੍ਹ ਕੇ ਲਿਆ ਦੂੰਗਾ।
ਹੈਂ? ਕਹਿੰਦਾ ਹੋਰ ਕਿਸੇ ਦਾ ਕੱਟਾ ਖੋਲ ਕੇ ਲਿਆ ਦੂੰਗਾ, ਹੋਰ ਕਿਸੇ ਦਾ ਕੱਟਾ ਖੋਲ ਕੇ ਲਿਆ ਦੂੰਗਾ ਮੈਂ।
ਤੇ ਮੇਰੇ ਨਾਲ ਜੁੰਡੋ ਜੁੰਡੀ ਕਰਾਊਗਾ ਫਿਰ ਅਗਲੇ ਦਾ, ਮੈਂ- ਅਗਲੇ ਨੇ ਤਾਂ ਮੇਰੇ ਨਾਲ ਜੁੰਡੋ ਜੁੰਡੀ ਕਰਾਊਗਾ।
ਹੈਂ? ਅੱਛਾ, ਮਤਲਬ ਇਹ ਚੀਜ਼ ਨਹੀਂ ਸੋਚਣੀ ਵੀ ਮੇਥੋਂ ਗਲਤੀ ਹੋ ਗਈ, ਐਂ ਸੋਚਣਾ ਵੀ ਕਿਸੇ ਦਾ ਹੋਰ ਦਾ ਕੱਟਾ ਖੋਲ ਕੇ ਲਿਆ ਦੇਗਾ। ਹੈਂ?
ਹੁਣ ਮੇਰੇ ਕੋਲ ਪੈਸੇ ਹੈ ਨਹੀਂਗੇ ਬਈ।
ਹੈਂ, ਗਾਂ ਦੀ ਮੱਝ ਨਹੀਂ ਮਿਲਦੀ ਪਈ।
ਉਹਦਾ ਮੈਂ ਸੱਚ ਨਾ ਬਈ ਤਾਂ ਨਹੀਂ ਬੋਲਿਆ ਗਿਆ, ਠੀਕ ਆ। ਉਹਦਾ ਸੱਚ ਮੈਂ ਤਾਂ ਨਹੀਂ ਬੋਲਿਆ ਗਿਆ, ਠੀਕ ਹੈ, ਕੈਮਰੇ ਦੇ ਸਾਹਮਣੇ। ਇਹ ਤੋਂ ਮੈਂ ਕੋਈ ਪੈਸੇ ਨਹੀਂ ਲੈਣੇ ਹੈਗੇ, ਇਹਦਾ ਬਸ ਮੈਂ ਕੱਟਾ ਹੀ ਖੋਲ੍ਹਣਾ ਹੈਗਾ।
ਹਾਂ ਹੂੰ
ਬਈ ਇੱਕ ਤੈਨੂੰ ਮੈਂ ਗੱਲ ਦੱਸ ਦਿੰਦਾ, ਜਿਹੜੇ ਆਹ ਦੁਪਹਿਰ ਦੇ ਟਾਈਮ ਨਾ ਆਸ਼ਕ, ਜਿਹੜੇ ਇਹ ਲੋਕ ਤਾਂ ਸਾਰੇ ਸੁੱਤੇ ਪਏ ਹੁੰਦੇ, ਦੋ ਆ ਜਾਗਦੇ ਹੁੰਦੇ ਆ, ਇੱਕ ਆਸ਼ਕ ਤੇ ਇੱਕ ਚੋਰ।
ਹੂੰ
ਕਈ ਚੋਰੀ ਕਰਦੇ ਆਸ਼ਕੀ 'ਚ, ਕਈ ਚੋਰੀ ਕਰਦੇ ਕੋਈ ਨਸ਼ੇ ਪੱਤੇ ਮਾਰੇ।
ਹੂੰ
ਠੀਕ ਹੈ। ਇਹ ਬੰਦੇ 'ਤੇ ਪੂਰਾ ਵਿਸ਼ਵਾਸ ਸੀ। ਸਾਡੇ ਪਸ਼ੂਆਂ ਪਸ਼ੂਆਂ 'ਚ ਵੀ ਕਈ ਕੰਮ ਕੁੰਮ ਵੀ ਕਰਾਇਆ ਜਾਂਦਾ ਸੀ ਵਿਹਲਾ ਹੈ ਨਾ। ਜੇ ਮੈਨੂੰ ਆਪਦੇ ਮੂੰਹੋਂ ਕਹਿ ਦਿੰਦਾ ਵੀ ਬਈ ਮੈਂ ਫੋਨ ਲੈਣਾ, ਮੈਨੂੰ ਪੈਸਿਆਂ ਦੀ ਲੋੜ ਆ, ਚੱਲ ਮੇਰੇ ਨਾਲ ਮਹੀਨੇ ਵੀ ਮਹੀਨੇ 'ਚ ਦੋ ਤਿੰਨ ਵਾਰੀ ਕੰਮ ਕਰਾ ਜਾਂਦਾ, ਕਿਤੇ ਘੰਟਾ ਕਰਾ ਕੇ, ਦੋ ਘੰਟੇ ਕਰਾ ਕੇ, ਮੈਂ ਉਹਨੂੰ ਉਹੀ ਪੈਸੇ ਦੇ ਦਿੰਦਾ।
ਹੂੰ
ਐਡਾ ਕਲੰਕ ਕਰਨ ਦੀ ਲੋੜ ਨਹੀਂ ਸੀ। ਫਿਰ ਇੱਕ ਚੀਜ਼ ਮੈਨੂੰ ਉਹ ਬੰਦੇ ਨੇ ਕਹਿ ਤਾ, ਮੈਂ ਉਹਨੂੰ ਫੋਨ ਲਾ ਲਿਆ।
ਹੂੰ
ਉਹ ਬੰਦੇ ਨੂੰ ਮੈਂ ਕਹਿ ਹੀ ਦਿੱਤਾ, ਮੈਂ ਕਿਹਾ ਹਾਂ ਯਾਰ ਬਈ ਮੈਂ ਉਹਨੂੰ ਕਿਹਾ ਸੀ ਵੀ ਕੱਟਾ ਵੇਚ ਦੇ।
ਉਹ ਉਦੋਂ ਤਾਂ ਇਹਦੀ ਬਦਨਾਮੀ ਬਚਾਤੀ ਨਾ, ਕੱਲ੍ਹ ਨੂੰ ਇਹਨੇ ਉਹਦੇ ਵੀ ਘਰੇ ਵੀ ਜਾਣਾ। ਪਰ ਮੈਨੂੰ ਇਹ ਚੀਜ਼ ਸਮਝਾਈ ਵੀ ਕੰਜਰ ਦਿਆ ਕੁੜੀਆਂ ਪਿੱਛੇ ਨਹੀਂ ਇਹ ਕੁਛ ਕਰੀਦਾ ਹੁੰਦਾ।
ਹੂੰ
ਅੱਜ ਤੂੰ ਕੱਟਾ ਵੇਚਿਆ, ਕੱਲ੍ਹ ਨੂੰ ਸਾਡੀ ਮੱਝ ਖੋਲ ਕੇ ਲੈ ਜਾਏਗਾ, ਅਗਲੀ ਤੈਨੂੰ ਕਹੂ ਮੈਨੂੰ ਸ਼ਾਪਿੰਗ ਕਰਾ ਕੇ ਲਿਆ।
ਕੁੜੀਆਂ ਨੇ ਕਹਿੰਦਾ ਮਹਾਭਾਰਤ ਕਰਾਤੀ ਸੀ।
ਮਹਾਭਾਰਤ ਵੀ ਕਰਾਤੀ ਸੀ ਬਈ, ਇਹ ਤਾਂ ਤਕੜੇ ਤਕੜੇ ਬੰਦਿਆਂ ਦੇ ਹੱਥ ਖੜੇ ਕਰਾ ਜਾਂਦੀ ਆ।
ਹੂੰ
ਇਹ ਜਦੋਂ ਪੈਸੇ ਖਾਣ ਲੱਗ ਜੇ ਨਾ, ਜਾਂ ਇਹ ਕੁੜੀ ਜਾਂ ਘਰ ਵਾਲੀ ਹੋ ਗਈ, ਜਦੋਂ ਪਤਾ ਲੱਗ ਗਿਆ ਵੀ ਬੰਦੇ ਦੀ ਜੇਬ ਭਾਰੀ ਹੁੰਦੀ ਆ, ਉਹਨਾਂ ਨੇ ਪੈਸੇ ਡਾਉਣੇ ਹੀ ਡਾਉਣੇ ਹੁੰਦੇ ਆ।
ਉਹ ਗੱਲ ਹੋ ਗਈ, ਕਹਿੰਦਾ ਕੁੱਤੇ ਨੂੰ ਮਿਲਣ, ਕੁੱਤੇ ਨੇ ਮਿਲਣਾ ਸੀ ਕੁੱਤੀ ਨੂੰ, ਕਹਿੰਦਾ ਕਹਿੰਦਾ ਸਾਰੇ ਪਾਸੋਂ ਲੋਕ ਸੀ ਘਰ, ਕਹਿੰਦਾ ਛੱਤ ਤੇ ਪਤਾ ਨਹੀਂ ਕਿਵੇਂ ਚੜ ਗਿਆ ਪਤੰਦਰ।
ਹਾਂ, ਉਹ ਚੀਜ਼ਾਂ ਹੁੰਦੀਆਂ, ਰੌਲਾ ਤਾਂ ਇਹ ਚੀਜ਼ਾਂ ਮੈਂ ਕਹਿੰਦਾ। ਹੁਣ ਇਹ ਕਹਿੰਦਾ ਮੈਨੂੰ, ਕਹਿੰਦਾ ਵੀ ਮੈਂ ਤੇਰਾ ਕੱਟਾ ਖੋਲ ਕੇ ਲਿਆ ਦੂੰ, ਕਿਸੇ ਦਾ ਕੱਟਾ ਖੋਲ ਕੇ ਲਿਆ ਦੂੰ, ਸਾਡੇ ਬੰਦ ਆ ਕੇ ਤੂੰ ਵੇਖਦਾ ਬੁੱਕਦਾ ਸਾਡੇ ਆ ਗਏ ਤੇ ਸਾਡੇ ਤਾਂ ਜੁੰਡੋ ਜੁੰਡੀ ਹੋ ਸਕਦਾ ਸੱਤ ਹਜ਼ਾਰ ਦਾ ਕੱਟਾ ਸਾਡਾ ਸੱਤਰ ਹਜ਼ਾਰ ਲੱਗ ਜੇ ਜਦੋਂ ਲੜਾਂਗੇ, ਸੱਟ ਪੇਟ ਵੱਜੂ ਇਹਦੇ ਕੋਲ।
ਗਲਤੀ ਗਲਤੀ ਮੰਨਦਾ?
ਨਹੀਂ ਬਈ, ਗਲਤੀ ਨਾਲ ਚੱਲ ਮੈਥੋਂ ਹੋਈ, ਇਹਨੂੰ ਬਈ ਮੈਂ ਆਖਿਆ ਨਾ ਮੈਂ ਤੇਰਾ ਕੱਟਾ ਲਿਆ ਦੂੰ।
ਅੱਛਾ,
ਹਾਂ
ਕਿਸੇ ਦਾ ਕਿਸੇ ਦਾ ਖੋਲ ਕੇ ਲਿਆ ਕੇ ਦਊ,
ਹਜੇ ਵੀ ਗਲਤੀ ਮੰਨਣੀ ਨਹੀਂ, ਕਿਸੇ ਦਾ ਖੋਲ ਕੇ ਲੈ ਕੇ ਦੇਂਗਾ।
ਹਾਂ
ਤੇ ਅੱਛਾ, ਸੱਤ ਅੱਠ ਦਿਨ ਹੋ ਗਏ, ਤੁਹਾਡੀ ਮੱਝ ਮੁੱਝ ਮਿਲਦੀ ਹੈ ਕਿ ਨਹੀਂ?
ਉਹ ਤਾਂ ਮਿਲ ਜਾਂਦੀ, ਉਹਦਾ ਦੁੱਧ ਤਾਂ ਛੱਡਿਆ ਵਾ ਸੀ, ਸਾਲ ਸਵਾ ਸਾਲ ਦਾ ਕੱਟਾ ਸੀ।
ਹੂੰ ਕਿਆ।
ਹਾਂ, ਦੋਹਰੀ ਅੱਜ ਵੀ ਸੂਣ ਵਾਲੀ ਉਹ।
ਤੇ ਅੱਛਾ, ਹੁਣ ਕੀ ਕਹਿਣਾ ਚਾਹਣਾ ਜਿਹੜੇ ਆਸ਼ਕ ਇਹੋ ਜਿਹਾ ਕੰਮ ਕਰਦੇ ਉਹਨਾਂ ਬਾਰੇ ਕੀ ਕਹਿਣਾ ਚਾਹਣਾ?
ਮੇਰੇ ਬਾਈ ਬਣ ਕੇ, ਠੀਕ ਆ, ਉਹ ਜਿਹਾ ਕੰਮ ਨਾ ਕਰੋ
ਇਹ
ਅੱਛਾ, ਹੁਣ ਤੁਹਾਡੀ ਮੱਝ ਮਿਲਦੀ ਆ?
ਮੱਝ ਤਾਂ ਮਿਲਦੀ ਹੈ ਬਈ।
ਅੱਛਾ, ਕੀ ਕਹਿਣਾ ਚਾਹਣਾ ਉਹਨਾਂ ਆਸ਼ਕਾਂ ਬਾਰੇ ਜਿਹੜੇ ਲੋਕਾਂ ਦੇ ਕੱਟੇ ਖੋਲਦੇ ਆ?
ਮੇਰੇ ਬਾਈ, ਠੀਕ ਆ, ਜਿਹੜੇ ਵੀ ਐਸਾ ਦਾ ਕੰਮ ਹੋਰ ਕੋਈ ਕੰਮ ਕਰਦਾ ਬਾਈ, ਕੱਟੇ ਨਾ ਖੋਲਿਆ ਕਰੋ, ਠੀਕ ਆ, ਕੱਟੀਆਂ ਖੋਲਿਆ ਕਰੋ ਬਾਈ ਯਾਰ।
ਕੱਟੀਆਂ ਖੋਲਿਆ ਕਰੋ।
ਹਾਂ, ਕੋਈ ਡਰੋ ਨਾ, ਆਸ ਕੀ ਕਰਨੀ ਹੈ ਫਿਰ, ਡਰਨਾ ਕਿਆ ਸੇ।
ਕਿਉਂ? ਉਹ ਗੱਲ ਤਾਂ ਨਹੀਂ ਕਿਤੇ ਕੱਟੀਆਂ ਮਹਿੰਗੀਆਂ ਵੇਚਦੀਆਂ ਹੁਣ?
ਹਾਂ ਬਈ, ਮਹਿੰਗੀਆਂ ਵਿਕਦੀਆਂ।
ਹਾਂ,
ਮੈਂ ਤਾਂ ਵੀ ਇਹਨਾਂ ਦੀ ਕੱਟੀ ਖੋਲਣੀ ਸੀਗੀ, ਕੱਟੀ ਮੈਨੂੰ ਕੋਈ ਦਿਸੀ ਨਹੀਂ।
ਕੱਟੀ ਮੈਨੂੰ ਦੇ ਨਹੀਂ ਕਹਿੰਦਾ।
ਕੱਟੀ ਇਹਨੂੰ ਕਿਤੇ ਨਹੀਂ, ਉਹ ਤਾਂ ਮੇਰਾ ਹਾਲਾ ਮੈਨੂੰ ਕਹਿੰਦਾ ਹਰੀਆਂ ਐਨਕਾਂ ਲਾਈ ਫਿਰਦਾ ਸੀ, ਇਹ ਕੱਟੀ ਤਾਂ ਕੋਲੇ ਖੜੀ ਸੀ, ਕੱਟਾ ਲੈ ਗਿਆ ਖੋਲ ਕੇ।
ਅੱਛਾ, ਹੁਣ ਕੀ ਕਹਿਣਾ ਚਾਹਣਾ?
ਬਸ ਬਈ ਯਾਰ, ਮੈਂ ਤਾਂ ਕੁਛ ਨਹੀਂ ਕਹਿਣਾ।
ਮਸਾਂ ਤੋਂ ਗੱਲ ਹੋਈ ਸੀ ਬਈ ਯਾਰ।
ਮਸਾਂ ਬਈ ਯਾਰ ਗੱਲ ਹੋਈ ਸੀਗੀ ਮੇਰੀ ਨਾਲ ਯਾਰ, ਤੇ ਬਸ ਫਿਰ ਬਈ ਉਹ ਸਾਰਾ ਖੇਜ ਹੋ ਗਿਆ ਕੰਮ।
ਹਾਂ, ਗਲਤੀ ਹੋ ਗਈ।
ਹਾਂ ਬਈ, ਗਲਤੀ ਹੋ ਗਈ।
ਚਲੋ, ਬਹੁਤ ਬਹੁਤ ਧੰਨਵਾਦ ਬਈ ਤੁਹਾਡਾ।
ਧੰਨਵਾਦ।
ਕੋਈ ਨਾ, ਚਲ ਮਾਫ ਕਰ ਦੇ ਮੁੰਡੇ ਨੂੰ। ਆਜੋ ਦੋਸਤੋ, ਇਹ ਉਹ ਆਸ਼ਕ ਆ ਜਿਹਨੇ ਕੁੜੀ ਦੀਆਂ ਗੱਲਾਂ ਦੇ ਵਿੱਚ ਆ ਕੇ ਕੱਟਾ ਵੇਚਤਾ ਦੋਸਤੋ, ਕਿਸੇ ਦੇ ਗਵਾਂਢੀ ਦਾ ਕੱਟਾ ਖੋਲ ਕੇ ਵੇਚਤਾ, ਜਿਹਦੇ ਕਰਕੇ ਇਹ ਪਵਾੜਾ ਪਿਆ ਇੱਥੇ। ਜੇ ਉਹਨੇ ਬੰਦੇ ਨੇ ਇਹਨੂੰ ਫੜ ਲਿਆ, ਕਹਿੰਦਾ ਵੀ ਸਾਡਾ ਕੱਟਾ ਮੋੜ ਕੇ ਜਾ। ਕਹਿੰਦਾ ਬਈ ਕੱਟਾ ਤੁਹਾਡਾ ਮੋੜ ਜੂੰਗਾ, ਕੋਈ ਨਾ, ਕਿਸੇ ਦਾ ਹੋਰ ਦਾ ਖੋਲ ਕੇ ਤੁਹਾਡੇ ਘਰੇ ਬੰਨ ਜੂੰਗਾ। ਦੇਖੋ, ਸੌਰੀ ਇੱਥੇ ਮੰਗਣੀ ਨਹੀਂ, ਗਲਤੀ ਮੰਨਣੀ ਨਹੀਂ, ਬਸ ਚੋਰੀ ਕਰਨ ਦਾ ਇੱਕ ਹੋਰ ਪਲਾਨ ਬਣਾਈ ਜਾਂਦਾ ਵੀ ਕਿਸੇ ਹੋਰ ਦਾ ਕੱਟਾ ਖੋਲ ਕੇ ਤੈਨੂੰ ਮੈਂ ਫੜਾ ਜੂੰਗਾ। ਇਹ ਆਸ਼ਕਾਂ ਦੇ ਰੋਣੇ ਆ ਦੋਸਤੋ, ਜਿਹੜੇ ਸੋਲੀ ਸਹੇਲੀਆਂ ਪਿੱਛੇ ਲੱਗ ਕੇ ਇਹੋ ਜਿਹਾ ਕੰਮ ਕਰ ਜਾਂਦੇ, ਜਿਹਦੇ ਕਰਕੇ ਸਾਰੇ ਪਰਿਵਾਰ ਨੂੰ ਦੁੱਖ ਦਰਦ ਸਹਿਣਾ ਪੈਂਦਾ। ਦੋਸਤੋ, ਇਹ ਜਿਹੜੀਆਂ ਕੁੜੀਆਂ ਹੁੰਦੀਆਂ ਨਾ, ਜਿਹੜੀਆਂ ਕੁੜੀਆਂ ਹੈਗੀਆਂ, ਇਹਨਾਂ ਤਾਂ ਬੜੀਆਂ ਚੀਜ਼ਾਂ ਕਰਤੀਆਂ, ਮਹਾਭਾਰਤ ਕਰਾਤੀ, ਠੀਕ ਹੈ। ਤੁਸੀਂ ਦੇਖੋ ਵੀ ਆਪਾਂ ਕਹਿ ਕਹਿ ਦਈਏ ਵੀ ਤਖਤੇ ਪਟ ਪਲਟ ਜਾਂਦੇ ਆ ਇਹਨਾਂ ਪਰ, ਰਾਜਿਆਂ ਦੇ ਤਖਤੇ ਪਲਟ ਕੇ ਕੁੜੀਆਂ ਕਰਕੇ ਕੁੜੀਆਂ ਕਰਕੇ ਘਰ ਬਰਬਾਦ ਹੋ ਗਏ, ਹਨਾ। ਮਤਲਬ ਕਹਿ ਦਈਏ ਸਾਰੀਆਂ ਕੁੜੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਕਈ ਕੁੜੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੇ ਲਾਲਸਾ ਪੈਦਾ ਕਰਦੀਆਂ। ਇਹ ਇੱਕ ਦਿਹਾੜੀ ਦਾ ਕੰਮ ਕਰਦਾ ਸੀ, ਜਿੱਥੇ ਸ਼ਹਿਰ ਦੇ ਵਿੱਚ ਜਾਂਦਾ ਸੀ, ਉੱਥੇ ਇਹਦੇ ਨਾਲ ਕੁੜੀ ਸੈੱਟ ਹੋ ਗਈ, ਜਿਹੜੀ ਪ੍ਰੇਮ ਕਹਾਣੀ ਸਾਰੀ ਤੁਹਾਨੂੰ ਦਿਖਾਤੀ। ਕਿਵੇਂ ਲੱਗੀ ਸਾਡੀ ਵੀਡੀਓ? ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।